ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਲੱਗੇ ਜੀ ਇੱਕ ਹੋਰ ਛੋਟੀ ਜਿਹੀ ਰੈਸਪੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ। ਇਹ ਵੈਸੇ ਸਪੈਸ਼ਲ ਬੱਚਿਆਂ ਲਈ ਬਣ ਰਹੀ ਆ, ਵੈਸੇ ਆਪਾਂ ਵੱਡੇ ਵੀ ਖਾ ਸਕਦੇ ਹਾਂ, ਪਰ ਜੇ ਬੱਚਿਆਂ ਨੂੰ ਖੁਸ਼ ਕਰਨਾ ਤਾਂ ਉਹਨਾਂ ਵਾਸਤੇ ਸਪੈਸ਼ਲ। ਛੁੱਟੀਆਂ ਚੱਲਦੀਆਂ ਘਰ ਵਿੱਚ, ਤੁਸੀਂ ਬੱਚਿਆਂ ਨੂੰ ਬਣਾ ਕੇ ਦਿਓ। ਵੈਸੇ ਆਲੂ ਪਰਾਠੇ ਵਾਂਗ ਹੀ ਆ, ਪਰ ਇਹ ਥੋੜ੍ਹੀ ਡਿਫਰੈਂਟ ਆ। ਬੱਚਿਆਂ ਨੂੰ ਜਿੱਦਾਂ ਚੀਜ਼ ਬਟਰ ਥੋੜ੍ਹਾ ਪਸੰਦ ਆ, ਸੌਸ ਪਸੰਦ ਆ, ਆਪਾਂ ਉਹ ਮਿਕਸ ਕਰ ਲੈਣਾ। ਇਹ ਤੁਸੀਂ ਦੇਖ ਸਕਦੇ ਆ ਆਲੂ ਜਿਹੜੇ ਆ ਬੋਇਲਡ ਕੀਤੇ ਸੀ ਤੇ ਇਹਦੇ ਵਿੱਚ ਆਪਾਂ ਲੂਣ ਮਿਰਚ ਆਪਣੇ ਅਕੋਰਡਿੰਗ ਜਿਹੜੀ ਐਡ ਕਰ ਲਈ ਆ, ਤੇ ਥੋੜ੍ਹੀ ਇਹਦੇ ਵਿੱਚ ਮੈਂ ਜਿਹੜੀ ਸਵੀਟ ਸੌਸ ਆ ਉਹ ਐਡ ਕੀਤੀ ਆ, ਇਸ ਲਈ ਥੋੜ੍ਹਾ ਇਹਦਾ ਕਲਰ ਜਿਹੜਾ ਇਸ ਤਰ੍ਹਾਂ ਹੈ। ਹੁਣ ਆਪਾਂ ਪਹਿਲਾਂ ਸਿੰਪਲ ਇੱਕ ਪਰਾਠਾ ਜਿੱਦਾਂ ਬਣਾਉਂਦੇ ਆ ਉਹ ਬਣਾਵਾਂਗੇ। ਥੋੜ੍ਹਾ ਜਿਹਾ ਤੇਲ ਲਗਾ ਲੈਣਾ। ਸਿੰਪਲ ਪਰਾਠੇ ਵਾਂਗ ਇਹਨੂੰ ਆਪਾਂ ਇਸ ਤਰ੍ਹਾਂ ਵੇਲ ਲੈਣਾ ਹੈ ਤੇ ਵੇਲ ਕੇ ਫਿਰ ਬਾਅਦ ਵਿੱਚ ਜਿੱਦਾਂ ਰੋਲ ਬਣਾਉਂਦੇ ਆ ਉਸ ਤਰ੍ਹਾਂ ਆਪਾਂ ਜਿਹੜੀ ਇਹਦੇ ਵਿੱਚ ਸਟਫਿੰਗ ਕਰਨੀ। ਬੱਚਿਆਂ ਨੂੰ ਹੋ ਗਈਆਂ ਜੀ ਛੁੱਟੀਆਂ ਦੋ ਮਹੀਨੇ ਦੀਆਂ, ਤੇ ਕਈ ਵਾਰ ਬੱਚਿਆਂ ਨੂੰ ਫਿਰ ਕੁਛ ਪਸੰਦ ਨਹੀਂ ਆਉਂਦਾ, ਦਾਲ ਸਬਜ਼ੀ ਕੁਛ ਇੱਦਾਂ, ਤੇ ਉਹਨਾਂ ਵਾਸਤੇ ਆਪਾਂ ਥੋੜ੍ਹਾ ਜਿਹਾ ਇੱਕ ਡਿਫਰੈਂਟ ਟੇਸਟ ਜਿਹੜਾ ਬਣਾਉਣ ਲੱਗੇ ਹਾਂ। ਵੀਡੀਓ ਨੂੰ ਪੂਰਾ ਦੇਖਿਓ ਤੇ ਬਣਾ ਕੇ ਵੀ ਜ਼ਰੂਰ ਦੇਖਿਓ, ਟਰਾਈ ਜ਼ਰੂਰ ਕਰਿਓ। ਪਰਾਠੇ ਦਾ ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਜਿੰਨਾ ਵੀ ਤੁਸੀਂ ਘਰ ਵਿੱਚ ਬਣਾਉਂਦੇ ਆ ਉਨਾ ਬਣਾ ਲਓ। ਤਵਾ ਹੋ ਗਿਆ ਜੀ ਗਰਮ ਤੇ ਥੋੜ੍ਹਾ ਜਿਹਾ ਤੇਲ ਲਗਾ ਲਵਾਂਗੇ। ਇਹ ਪਰਾਠਾ ਆਪਾਂ ਦੋਨੋਂ ਸਾਈਡ ਤੋਂ ਸੇਕ ਲੈਣਾ ਆ ਥੋੜ੍ਹਾ ਤੇਲ ਲਗਾ ਕੇ, ਤੇ ਉਸ ਤੋਂ ਬਾਅਦ ਆਪਾਂ ਰੋਲ ਕਰਨਾ ਇਹਨੂੰ। ਇਹ ਸਟਫਿੰਗ ਕਰਕੇ ਜੇ ਤੁਹਾਨੂੰ ਪਿਆਜ਼ ਪਸੰਦ ਆ ਬੱਚਿਆਂ ਨੂੰ ਤੇ ਪਿਆਜ਼ ਐਡ ਕਰ ਲਓ, ਥੋੜ੍ਹਾ ਵਧੀਆ ਟੇਸਟ ਬਣ ਜਾਂਦਾ ਹੈ। ਗੈਸ ਦਾ ਫਲੇਮ ਜਿਹੜਾ ਹੈ ਉਹ ਆਪਾਂ ਘੱਟ ਰੱਖਣਾ ਹੈ, ਕਿਉਂਕਿ ਆਪਾਂ ਬਾਅਦ ਵਿੱਚ ਵੀ ਇਹਨੂੰ ਥੋੜ੍ਹਾ ਸੇਕ ਲਗਾਉਣਾ ਹੈ। ਰੋਲ ਕਰਨ ਤੋਂ ਬਾਅਦ ਦੋਨੋਂ ਸਾਈਡ ਤੋਂ ਸੇਕ ਲੈਣਾ।
ਦੋਨੋਂ ਸਾਈਡ ਤੋਂ ਥੋੜਾ ਆਪਾਂ ਸੇਕ ਲਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਸਟਫਿੰਗ ਕਰ ਲਵਾਂਗੇ, ਬਾਅਦ ਵਿੱਚ ਆਪਾਂ ਇਹਨੂੰ ਜਿਹੜਾ ਸੇਕ ਲਗਾਉਣਾ ਹੈ। ਬੱਚੇ ਬਹੁਤ ਪਸੰਦ ਕਰੂਗੇ, ਤੁਸੀਂ ਟਰਾਈ ਜ਼ਰੂਰ ਕਰਿਓ। ਥੋੜੇ ਜਿਹੇ ਪਿਆਜ਼ ਤੇ ਥੋੜਾ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਜੀ ਬਟਰ ਤੇ ਚੀਜ਼। ਥੋੜੀ ਜਿਹੀ ਜਿਹੜੀ ਚੀਜ਼ ਆ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣੀ ਹੈ। ਚੀਜ਼ ਤਾਂ ਤੁਹਾਨੂੰ ਪਤਾ ਹੀ ਹੈ ਕਿ ਬੱਚਿਆਂ ਦੀ ਬਹੁਤ ਫੇਵਰੇਟ ਆ। ਤੇ ਇਸ ਤੋਂ ਇਲਾਵਾ ਜੇ ਤੁਸੀਂ ਹੋਰ ਇਹਦੇ ਵਿੱਚ ਕੋਈ ਸੌਸ ਐਡ ਕਰਨਾ ਚਾਹੁੰਦੇ ਆ ਤਾਂ ਉਹ ਵੀ ਤੁਸੀਂ ਕਰ ਸਕਦੇ ਆ। ਹੁਣ ਆਪਾਂ ਇਹਨੂੰ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਫਿਰ ਦੋਨੋਂ ਸਾਈਡ ਤੋਂ ਸੇਕ ਲਗਾਉਣਾ ਹੈ, ਜਿਹਦੇ ਨਾਲ ਜਿਹੜੀ ਚੀਜ਼ ਆ ਉਹ ਵੀ ਮੈਲਟ ਹੋ ਜਾਣੀ ਆ ਤੇ ਥੋੜਾ ਇਹਨੂੰ ਆਪਾਂ ਜਿਹੜਾ ਕ੍ਰਿਸਪੀ ਹੋਣ ਤੱਕ ਜਿਹੜਾ ਥੋੜਾ ਸੇਕਣਾ। ਇੱਕ ਦੋ ਵਾਰ ਆਪਾਂ ਇਹਨੂੰ ਪਲਟ ਕੇ ਸੇਕ ਲਗਾ ਲੈਣਾ। ਰੋਲ ਵਾਂਗ ਬਣ ਜਾਂਦਾ ਆ, ਕਟਿੰਗ ਕਰਕੇ ਵੀ ਬਹੁਤ ਵਧੀਆ ਲੱਗਣਾ ਹੈ। ਬਸ ਇਸ ਤਰ੍ਹਾਂ ਇਹਨੂੰ ਕ੍ਰਿਸਪੀ ਕਰਨਾ ਆਪਾਂ, ਤਾਂ ਕਿ ਜਿਹੜੀ ਚੀਜ਼ ਤੇ ਬਟਰ ਆਪਾਂ ਐਡ ਕੀਤੀ ਆ ਉਹ ਵੀ ਵਿੱਚ ਇਹਦੇ ਮੈਲਟ ਹੋ ਜਾਵੇ। ਜਿਹੜੇ ਆਪਾਂ ਆਲੂ ਐਡ ਕੀਤੇ ਆ ਉਹ ਬੋਇਲਡ ਹੀ ਆ, ਉਹਨੂੰ ਆਪਾਂ ਨੂੰ ਜ਼ਿਆਦਾ ਕੋਈ ਸੇਕ ਲਗਾਉਣ ਦੀ ਲੋੜ ਨਹੀਂ ਹੈ। ਬਸ ਇੱਕ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਲੋ ਫਲੇਮ ਤੇ ਸੇਕ ਲਗਾਵਾਂਗੇ ਤੇ ਇੱਕ ਦੋ ਵਾਰ ਇੱਦਾਂ ਹੀ ਆਪਾਂ ਇਹਨੂੰ ਜਿਹੜਾ ਪਲਟ ਦੇਣਾ। ਬਹੁਤ ਵਧੀਆ ਰੋਲ ਬਣਦਾ ਆ ਤੇ ਬੱਚੇ ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਆ ਤੇ ਖਾ ਕੇ ਜੀ ਖੁਸ਼ ਜ਼ਰੂਰ ਹੋਣਗੇ, ਇੰਨਾ ਵਧੀਆ ਇਹਦਾ ਟੇਸਟ ਆਉਂਦਾ ਹੈ। ਤੇ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਬਸ ਹੋ ਗਿਆ ਜੀ ਕ੍ਰਿਸਪੀ ਤੇ ਚੀਜ਼ ਬਟਰ ਵਿੱਚ ਜਿਹੜਾ ਮੈਲਟ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ।
ਹਾਂਜੀ, ਇਸ ਦੇ ਨਾਲ ਹੀ ਬਣਾ ਕੇ ਅਸੀਂ ਦੋ ਰੋਲ ਤੁਸੀਂ ਦੇਖ ਸਕਦੇ ਹਾਂ ਜੀ ਰੈਡੀ ਕਰ ਲਏ ਆ।
ਹਾਂ।
ਇੱਕ ਬਣਾਇਆ ਜੀ ਕਸ਼ਿਸ਼ ਲਈ ਤੇ ਇੱਕ ਜੈ ਲਈ। ਤੁਸੀਂ ਵੀ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਖੁਸ਼ ਕਰਨਾ ਚਾਹੁੰਦੇ ਆ ਤਾਂ ਸਵੇਰੇ ਸਵੇਰੇ ਜ਼ਰੂਰ ਟਰਾਈ ਕਰੋ, ਬੱਚੇ ਬਹੁਤ ਖੁਸ਼ ਹੁੰਦੇ ਆ। ਚੀਜ਼ ਬਟਰ ਐਡ ਕਰਨਾ ਨਾ ਭੁੱਲਿਓ ਤੇ ਆਪਣੀ ਫੇਵਰੇਟ ਜਿਹੜੀ ਸੌਸ ਆ ਬੱਚੇ ਤੁਹਾਡੇ ਪਸੰਦ ਕਰਦੇ, ਉਹ ਵੀ ਵਿੱਚ ਐਡ ਜ਼ਰੂਰ ਕਰਿਓ। ਹਾਂਜੀ, ਦੇਖੋ ਜੀ ਮੈਡਮ ਜੀ ਟੇਸਟ ਕਰਕੇ।
Oh my god, taste test.
ਇਹ ਥੋੜਾ ਠੰਡਾ ਹੀ ਕਰ, ਇਹ ਬਾਅਦ ਵਿੱਚ ਬਣਾਇਆ। ਸਾਰੇ ਜਣੇ video ਨੂੰ ਪੂਰੀ ਦੇਖਿਓ ਤੇ ਦੇਖ ਕੇ ਟਰਾਈ ਵੀ ਜ਼ਰੂਰ ਕਰਿਓ ਤੇ ਫਿਰ ਦੱਸਿਓ ਕਿ ਤੁਹਾਡੇ ਬੱਚਿਆਂ ਨੇ ਦਸ ਵਿੱਚੋਂ ਤੁਹਾਨੂੰ
I don't know
ਨਹੀਂ ਬਣਾਉਣਾ ਪਤਾ।
ਕਿੰਨੇ ਨੰਬਰ ਦਿੱਤੇ ਆ।
Okay. Mm. Wait, ਆਲੂ ਨਹੀਂ ਵਿੱਚ ਹੈ।
ਕਸ਼ੀ ਨੂੰ ਥੋੜੇ ਨਾ ਪਤਾ ਨਹੀਂ ਲੱਗਾ ਕੀ ਟੇਸਟ ਆ, ਕਹਿੰਦੀ ਥੋੜੀ ਜਿਹੀ ਇੱਕ ਹੋਰ ਬੁਰਕੀ ਮੈਂ ਖਾਂਦੀ ਆ, ਫੇਰ ਨੰਬਰ ਦਿੱਤੇ ਜਾਣਗੇ। ਜੱਜ ਸਾਹਿਬ ਜਿਹੜੇ ਅੱਜ ਆਏ ਆ, ਬਹੁਤ ਦੂਰੋਂ ਬੁਲਾਏ ਆ ਜੀ।
Mm.
ਹਾਂਜੀ
Mm. Cheese pie?
ਹਾਂਜੀ, ਮੈਨੂੰ ਚਾਹੀਦੀ ਚੀਜ਼ ਬਟਰ ਗਈ ਜਾਂਦੀ।
Wow.
ਹਾਂਜੀ।
ਬਹੁਤ ਜ਼ਿਆਦਾ ਸਵਾਦ ਆ।
ਅੱਛਾ, ਠੀਕ ਹੈ। ਹਾਂਜੀ,
ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਨਾਲੇ ਸਾਰੇ ਜਣੇ ਸਬਸਕ੍ਰਾਈਬ ਵੀ ਕਰ ਦਿਓ।
ਠੀਕ ਹੈ ਜੀ। ਇਸ ਦੇ ਨਾਲ ਹੀ ਮਿਲਦੇ ਜੀ ਤੁਹਾਨੂੰ ਜਲਦੀ ਇੱਕ ਛੋਟੀ ਜਿਹੀ ਹੋਰ ਵੀਡੀਓ ਦੇ ਨਾਲ, ਤੇ ਸਾਰੇ ਜਣੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।